ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। bibi jagir kaur, ਸਾਬਕਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਹੁੰਦੀ ਹੈ ਤੇ ਮੀਡੀਆ ਵਾਲੇ ਦਲਾਲ ਕਹਿੰਦੇ ਹੁੰਦੇ ਨੇ ਘਰ ਵਾਪਸੀ ਹੋ ਗਈ। ਤੇ ਉਹਦੀ ਅੱਜ ਮੈਂ ਇੱਕ ਇੰਟਰਵਿਊ ਸੁਣੀ, ਬੜੇ ਮਿੱਠੇ ਮਿੱਠੇ ਸਵਾਲ ਮੀਡੀਆ ਵੀ ਕਰਦਾ ਹੈ ਤੇ ਬੀਬੀ ਵੀ ਮਸਾਲਾ ਲਾ ਕੇ ਬੜੇ ਵਧੀਆ ਢੰਗ ਨਾਲ ਜਵਾਬ ਦੇਣ ਦੀ ਕੋਸ਼ਿਸ਼ ਕਰਦੀ ਹੈ। ਕਹਿੰਦੀ ਮੈਂ ਤਾਂ ਅਕਾਲੀ ਦਲ ਛੱਡਿਆ ਹੀ ਨਹੀਂ, ਮੈਂ ਤਾਂ ਪਾਰਟੀ ਛੱਡੀ ਹੀ ਨਹੀਂ, ਮੈਨੂੰ ਕੱਢਿਆ ਗਿਆ ਸੀ ਪਾਰਟੀ ਵਿੱਚੋਂ। ਜਾਣੀ ਕਿ ਇਹਨਾਂ ਲੋਕਾਂ ਦੀ ਬੇਸ਼ਰਮੀ ਦੀ ਹੱਦ ਇੱਥੋਂ ਤੱਕ ਹੈ ਕਿ ਇਹ ਜੁੱਤੀਆਂ 'ਚ ਕਦੋਂ ਬੈਠ ਸਕਦੇ ਨੇ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ। ਬੜੇ ਸਵਾਲ ਕੀਤੇ ਗਏ ਕਿ ਲਿਫਾਫਾ ਕਲਚਰ ਸੀ, ਤੁਸੀਂ ਵਿਰੋਧ ਵਿੱਚ ਸੀ, ਕਿ ਹੁਣ ਉਹ ਮਸਲੇ ਹੱਲ ਹੋਣਗੇ? ਕਹਿੰਦੀ ਨਹੀਂ ਨਹੀਂ, ਉਹ ਤਾਂ ਬਾਦਲ ਸਾਹਿਬ ਨੇ ਉਦੋਂ ਹੀ ਖਤਮ ਕਰਤਾ ਸੀ। ਸੁਖਬੀਰ ਬਾਦਲ ਨੇ ਮੈਨੂੰ ਫੋਨ ਕੀਤਾ ਕਿ ਬੀਬੀ ਤੇਰੇ ਘਰ ਆਉਣਾ ਹੈ, ਉਦੋਂ ਤਾਂ ਫੋਨ 'ਤੇ ਗੱਲ ਹੁੰਦੀ ਨਹੀਂ ਹੋਣੀ। ਯਾਨੀ ਕਿ ਲੋਕਾਂ ਨੂੰ ਬੇਵਕੂਫ ਬਣਾ ਕੇ ਇਹ ਲੋਕ ਇੰਨਾ ਕੁ ਖੁਸ਼ ਰਹਿੰਦੇ ਆ, ਸਮਝ ਨਹੀਂ ਆ ਰਹੀ ਵੀ ਇਹਨਾਂ ਨੇ ਅੰਮ੍ਰਿਤ ਛਕਿਆ, ਕਿਰਪਾਨਾਂ ਪਾਈਆਂ ਨੇ, ਕਕਾਰ ਪਾਏ ਨੇ, ਕੋਈ ਮਾੜੀ ਮੋਟੀ ਅੰਸ਼ ਕੋਈ ਉਹਨਾਂ ਸਿਧਾਂਤਾਂ ਦੀ, ਕਕਾਰਾਂ ਦਾ ਜਿਹੜਾ ਸਿਧਾਂਤ ਹੈ ਉਹਦੀ ਹੈ ਇਹਨਾਂ ਕੋਲੇ। ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਨੇ ਬਚਕਾਨੀਆਂ, ਇਹ ਸਮਝ ਲੱਗਦੀ ਹੈ ਕਿ ਇਹ ਲੋਕ ਗੁਰਮਤਿ ਤੋਂ, ਸਿੱਖੀ ਤੋਂ, ਸਿਧਾਂਤ ਤੋਂ ਕੋਹਾਂ ਦੂਰ ਨੇ। ਇੱਕ ਮੈਂ ਸ਼ਬਦ ਵਰਤਣਾ, ਵੈਸੇ ਜਦੋਂ ਔਰਤ ਦੀ ਗੱਲ ਆਉਂਦੀ ਹੈ ਨਾ, ਬਸ ਮੈਂ ਖਾਲੀ ਥਾਂ ਛੱਡ ਦੂੰ, ਤੁਸੀਂ ਭਰ ਲਿਓ, ਲੁੱਚਾ ਲੰਡਾ ਚੌਧਰੀ, ਤੇ ਅੱਗੇ ਖਾਲੀ ਥਾਂ ਛੱਡ ਦਿੱਤੀ ਹੈ ਤੇ ਤੁਸੀਂ ਭਰ ਲਿਓ। ਮੇਰੀ ਜ਼ਬਾਨ ਇਜਾਜ਼ਤ ਨਹੀਂ ਦਿੰਦੀ ਕਿਸੇ ਔਰਤ ਲਈ ਮੈਂ ਉਹ ਸ਼ਬਦ ਵਰਤਾਂ, ਪਰ ਲੋਕ ਵਰਤੀ ਜਾਂਦੇ ਨੇ, ਪਰ ਮੈਂ ਨਹੀਂ ਵਰਤਦਾ। ਇਹ ਮੈਂ ਖਾਲੀ ਥਾਂ ਤੁਹਾਡੇ ਲਈ ਛੱਡੀ ਹੈ, ਤੁਸੀਂ ਭਰ ਲਿਓ ਵੀ ਕੀ ਕਹਿਣਾ ਚਾਹੁੰਦਾ। ਹੁਣ ਜਦੋਂ bibi jagir kaur ਕਹਿੰਦੀ ਹੈ ਕਿ ਮੈਂ ਪਾਰਟੀ ਲਈ ਹਾਜ਼ਰ ਹਾਂ, ਜਿੱਥੇ ਪਾਰਟੀ ਸੇਵਾ ਦੇਊਗੀ ਮੈਂ ਸੇਵਾ ਕਰੂੰਗੀ, ਤੇ ਸੇਵਾ ਬੀਬੀ ਨੇ ਕਿਹੜੀ ਕੀਤੀ ਸੀ ਤੁਹਾਨੂੰ ਪਤਾ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਕੁੜੀ ਮਾਰ ਨੂੰ ਰਹਿਤ ਮਰਿਆਦਾ ਦੇ ਮੁਤਾਬਕ ਕੋਈ ਥਾਂ ਨਹੀਂ, ਉਹ ਸਿੱਖ ਅਖਵਾ ਨਹੀਂ ਸਕਦਾ। ਦੂਜੀ ਗੱਲ, ਇਸ ਬੀਬੀ ਦੀ ਹਾਜ਼ਰੀ ਦੇ ਅੰਦਰ ਜਦੋਂ ਪ੍ਰਧਾਨ ਹੁੰਦੀ ਸੀ ਨਾ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੁੰਦੇ ਨੇ, ਤੇ ਚੋਰੀ ਕਿਸੇ ਨੇ ਸੰਨ ਲਾ ਕੇ, ਪਾੜ ਲਾ ਕੇ ਨਹੀਂ ਕੀਤੀ ਸੀ, ਤੇ ਇਹਨਾਂ ਨੇ ਰਸੀਤਾਂ 'ਤੇ ਐਡਰੈਸ ਵਗੈਰਾ ਨੋਟ ਨਹੀਂ ਕੀਤਾ, ਉਹਦੀਆਂ ਰਸੀਤਾਂ ਨਹੀਂ ਕੱਟੀਆਂ, ਤੇ ਆਪਣੀ ਮਰਜ਼ੀ ਦੇ ਨਾਲ ਸਰੂਪ ਇਹਨਾਂ ਦੇ ਮੁਲਾਜ਼ਮਾਂ ਨੇ ਵੇਚ ਦਿੱਤੇ। ਤੇ ਉਹਨਾਂ ਸਰੂਪਾਂ ਦੀ ਗਲੀਆਂ ਦੇ ਵਿੱਚ ਅੰਗ ਖਿਲਾਰ ਕੇ ਬੇਅਦਬੀ ਕੀਤੀ ਗਈ।
ਇਹ ਬੀਬੀ ਦੀ ਸੇਵਾ ਹੈ। ਤੇ ਜਿਸ ਡੇਰੇ ਦੇ ਵਿੱਚ ਇਹ ਬੀਬੀ ਰਹਿੰਦੀ ਹੈ, ਉੱਥੇ ਤਕਰੀਬਨ ਸੈਂਕੜੇ ਦੀ ਤਾਦਾਦ ਵਿੱਚ ਕਹਿ ਲਈਏ ਏਕੜ ਜ਼ਮੀਨ ਹੈ ਤੇ ਵੱਡੀਆਂ ਗੋਲਕਾਂ ਨੇ, ਵਧੀਆ ਚੜ੍ਹਾਵਾ ਚੜ੍ਹਦਾ। ਤੇ ਕੁਝ ਲੁੱਟ ਖਸੁੱਟ ਜਿਹੜੀ 5-7 ਕਰੋੜ ਦਾ ਘਪਲਾ ਇਹਨੇ ਬੀਬੀ ਨੇ ਪਹਿਲਾਂ ਸ਼੍ਰੋਮਣੀ ਕਮੇਟੀ ਵਿੱਚੋਂ ਵੀ ਕੀਤਾ ਸੀ, ਉਹ ਵੀ ਖਬਰਾਂ ਦੇ ਵਿੱਚ ਬੀਬੀ ਬਣੀ ਹੋਈ ਸੀ, ਬੜੀਆਂ ਚਰਚਾਵਾਂ ਛਿੜੀਆਂ ਸੀ। ਤੇ ਜਦੋਂ ਤੁਸੀਂ ਗੱਲ ਕਰਦੇ ਹੋ ਮੁੱਛਾਂ ਦੀ ਤੇ ਜਾਂ ਸੰਧਾਨ ਦੀ, ਤੇ ਉਹ ਤਾਂ ਬਿਊਟੀ ਪਾਰਲਰ ਵਾਲੀ ਬੀਬੀ, ਇਹਨੂੰ ਤਕਰੀਬਨ ਤਕਰੀਬਨ ਪੱਤਰਕਾਰਾਂ ਨੇ ਖੁਦ ਵੀ ਕਿਹਾ ਤੇ ਮੇਰੇ ਵਰਗਿਆਂ ਨੇ ਵੀ ਕਿਹਾ ਸੀਗਾ। ਚਲੋ ਇਹ ਤਾਂ ਆਮ ਜਿਹੀਆਂ ਚਰਚਾਵਾਂ ਨੇ, ਇਹਦੇ ਨਾਲ ਕੋਈ ਮਤਲਬ ਨਹੀਂ। ਪਰ ਗੱਲ ਤਾਂ ਇਹ ਹੈ, ਕਹਿੰਦੇ ਗਿੱਦੜ ਟੋਏ ਵਿੱਚ ਡਿੱਗ ਪਿਆ ਤੇ ਜਦੋਂ ਪੁੱਛਿਆ ਕਿ ਸੱਟ ਤਾਂ ਨਹੀਂ ਲੱਗੀ, ਕਹਿੰਦਾ ਨਹੀਂ, ਇਹ ਤਾਂ ਸਾਰਾ ਯਾਰਾਂ ਦਾ ਮਕਾਨ ਹੀ ਹੈ, ਘਰ ਹੀ ਇਹ ਹੈ, ਇੱਥੇ ਸੌਂਦੇ ਹੁੰਦੇ ਅਸੀਂ। ਯਾਨੀ ਕਿ ਇੰਨੀ ਕੁ ਬੇਸ਼ਰਮੀ ਇਹ ਲੋਕ ਆਪਣੇ ਆਪ ਨੂੰ ਮੰਨਦੇ ਨੇ, ਭਾਵ ਇੰਨੇ ਕੁ ਇਹ ਬੇਸ਼ਰਮ ਲੋਕ ਨੇ। ਹੁਣ ਜਿਹੜੀ ਘਰ ਵਾਪਸੀ ਹੋਈ ਹੈ, ਇਹਦੇ ਤੇ 1 ਮਿੰਟ ਲਈ ਗੱਲ ਕਰਨੀ, ਮੈਂ ਲੰਬੀ ਚੌੜੀ ਗੱਲ ਨਹੀਂ ਕਰਨੀ। ਵੀ ਸੁਖਬੀਰ ਬਾਦਲ ਦੇ ਘਰ ਜਾਣਾ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਘਰ ਜਾਣਾ? ਘਰ ਦੋ ਨੇ, ਇੱਕ ਨਹੀਂ ਹੈਗਾ। ਇੱਕ ਤਾਂ ਸੁਖਬੀਰ ਬਾਦਲ ਦਾ ਘਰ ਹੈ, ਉਹ ਤਾਂ ਪਿੰਡ ਬਾਦਲ ਹੈ, ਠੀਕ ਹੈ, ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਘਰ, ਉਹ ਸਮੁੱਚੀ ਪਾਰਟੀ ਹੈ। ਇਹ ਸਵਾਲ ਖੜ੍ਹੇ ਹੁੰਦੇ ਨੇ ਕਿਉਂਕਿ ਦਲਾਲ ਮੀਡੀਆ ਇਹ ਗੱਲਾਂ ਕਰਦਾ ਨਹੀਂ। ਦਲਾਲ ਮੀਡੀਆ ਤਾਂ ਘਰ ਵਾਪਸੀ ਹੋ ਗਈ, ਦੰਦ ਕੱਢ ਲੈਂਦੇ ਨੇ, ਉਹਦੇ ਬੀਬੀ ਨੇ ਕੱਢ ਲਏ, ਠੀਕ ਹੈ। ਤਾਜ਼ਾ ਸੁਰਖੀ ਪਾਊਡਰ ਲਾਇਆ ਹੋਇਆ ਸੀ, ਬਿਊਟੀ ਪਾਰਲਰ 'ਚੋਂ ਆ ਕੇ ਇੰਟਰਵਿਊ ਦਿੱਤੀ ਹੋਣੀ, ਕਿਉਂਕਿ ਪਤਾ ਹੈ ਲੋਕਾਂ ਨੂੰ, ਪਤਾ ਹੁੰਦਾ ਕਿ ਜਦੋਂ ਮੁੱਛਾਂ ਸੇਵ ਕੀਤੀਆਂ ਹੁੰਦੀਆਂ ਨੇ ਤੇ ਥੋੜ੍ਹਾ ਬਹੁਤਾ ਤਾਂ ਮੀਡੀਆ ਕੈਮਰਾ ਨੇੜੇ ਕਰਕੇ ਫੇਸ ਦਿਖਾਈ ਦਿੰਦਾ ਹੁੰਦਾ, ਤੇ ਉਦੋਂ ਪਹਿਲਾਂ ਤਿਆਰੀ ਕਰਨੀ ਜ਼ਰੂਰੀ ਹੁੰਦੀ ਹੈ, ਤੇ ਦੰਦ ਕੱਢ ਲਏ। ਮੈਂ ਜਿਹੜੀ ਬੇਨਤੀ ਕਰਨੀ ਹੈ, ਇਹ ਥੋੜ੍ਹਾ ਜਿਹਾ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਉਹ ਵੀ ਧਿਆਨ ਵਿੱਚ ਰੱਖਣ ਵੀ ਜਿਹੜੀਆਂ ਵਾਪਸੀਆਂ ਹੋ ਰਹੀਆਂ ਨੇ, ਇਹ ਸ਼੍ਰੋਮਣੀ ਅਕਾਲੀ ਦਲ ਵਿੱਚ ਹੋ ਰਹੀਆਂ ਨੇ ਜਾਂ ਸੁਖਬੀਰ ਬਾਦਲ ਦੇ ਘਰ ਵਿੱਚ ਹੋ ਰਹੀਆਂ। ਉਦੋਂ ਪਹਿਲਾਂ ਢੀਂਡਸੇ ਵਰਗੇ ਗਲੱਕਾਂ ਨੇ ਕਿਹਾ ਸਾਡੀ ਘਰ ਵਾਪਸੀ ਹੋ ਗਈ। ਕਿਹਦੇ ਘਰ ਵਾਪਸੀ ਹੋ ਗਈ, ਸੁਖਬੀਰ ਬਾਦਲ ਦੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ? ਇਹ ਸਵਾਲ ਨੇ ਬਹੁਤ ਵੱਡੇ। ਤੇ ਜਦੋਂ ਮਾਫੀ ਮੰਗਣ ਦੀ ਗੱਲ ਆਉਂਦੀ ਹੈ, ਉਦੋਂ ਵੀ ਇਹ ਸਵਾਲ ਸਾਨੂੰ ਕਰਨੇ ਚਾਹੀਦੇ ਨੇ, ਸੁਖਬੀਰ ਬਾਦਲ ਮਾਫੀ ਮੰਗਦਾ ਜਾਂ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਬਾਦਲ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਮੰਗਦਾ? ਇਹ ਸਵਾਲ ਨੇ ਬਹੁਤ ਵੱਡੇ। ਜੇ ਸੁਖਬੀਰ ਬਾਦਲ ਮਾਫੀ ਮੰਗਦਾ ਜਾਂ ਸੁਖਬੀਰ ਬਾਦਲ ਦੇ ਘਰ ਵਾਪਸੀ ਹੁੰਦੀ ਹੈ, ਫਿਰ ਤਾਂ ਲੱਖ ਲਾਹਨਤ ਹੈ ਇਹਨਾਂ ਲੀਡਰਾਂ ਨੂੰ, ਭਾਵੇਂ bibi jagir kaur ਹੋਵੇ, ਭਾਵੇਂ ਸੁਖਦੇਵ ਸਿੰਘ ਢੀਂਡਸਾ ਹੋਵੇ, ਭਾਵੇਂ ਪਰਵਿੰਦਰ ਢੀਂਡਸਾ ਹੋਵੇ, ਇਹ ਲਾਹਨਤ ਹੈ ਇਹਨਾਂ ਲੋਕਾਂ ਨੂੰ। ਤੇ ਜਦੋਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹੋ, ਤੇ ਮੈਂ ਬਹੁਤ ਵਾਰ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਇੱਦਾਂ ਨਹੀਂ ਬਚਾ ਸਕਦੇ। ਸ਼੍ਰੋਮਣੀ ਅਕਾਲੀ ਦਲ ਬਹੁਤ ਸੰਘਰਸ਼ ਵਾਲੇ ਯੋਧਿਆਂ ਨੇ ਇਹ ਪਾਰਟੀ ਬਣਾਈ ਸੀ, ਜਿਨ੍ਹਾਂ ਦੀਆਂ ਜਾਨਾਂ ਗਈਆਂ ਨੇ, ਸ਼ਹੀਦ ਵੀ ਹੋਏ ਨੇ, ਸੰਘਰਸ਼ ਲੜਿਆ ਬਹੁਤ ਲੰਬਾ। ਇਹ ਸੁਖਬੀਰ ਵਰਗਿਆਂ ਦਾ, bibi jagir kaur ਵਰਗਿਆਂ ਦਾ ਕੋਈ ਕੰਟਰੀਬਿਊਸ਼ਨ ਨਹੀਂ ਹੈਗਾ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਇਹ ਤਾਂ ਜਿਵੇਂ ਬਾਦਲ ਵਰਗਿਆਂ ਨੇ ਚੱਪਲਾਂ 'ਚ ਜੁੱਤੀਆਂ 'ਚ ਬਹਾ ਲਏ ਤੇ ਬਸ ਇਹਨਾਂ ਨੂੰ ਟਿਕਟਾਂ ਦੇ ਕੇ ਜਿਤਾ ਤਾ, ਇਹਨਾਂ ਦਾ ਤਾਂ ਇੰਨਾ ਕੁ ਕੰਮ ਹੈ। ਮੈਂ ਜਿਹੜੀ ਇਹ ਘਰ ਵਾਪਸੀ ਦੀਆਂ ਗੱਲਾਂ ਕਰਦੇ ਨੇ ਨਾ ਇਹ ਲੋਕ ਸਾਡੇ ਜਿਹੜੇ ਆ, ਥੋੜ੍ਹਾ ਜਿਹਾ ਕੰਨ ਖੋਲ੍ਹ ਕੇ ਗੱਲ ਸੁਣਿਓ ਕਿ ਇਹ ਲੋਕ ਕਿੱਦਾਂ ਲੀਡਰ ਬਣ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ। ਪਰ ਹੁਣ ਲੋਕ ਸਮਝਦਾਰ ਨੇ। ਬੀਬੀ, ਸੁਖਬੀਰ ਦੇ ਘਰ ਜਾ, ਜਾਂ ਇਹ ਕਹਿ ਲਈਏ ਵੱਡੇ ਬਾਦਲ ਦੇ ਘਰ ਰਹੀ ਹੈ ਪਹਿਲਾਂ, ਤੇ ਤੇਰਾ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਨਾਤਾ ਨਹੀਂ ਹੈਗਾ, ਕੋਈ ਲਾਗਾ ਦੇਗਾ ਨਹੀਂ ਹੈਗਾ। ਜੇ ਸ਼੍ਰੋਮਣੀ ਅਕਾਲੀ ਦਲ ਥੋੜ੍ਹਾ ਲਾਗਾ ਦੇਗਾ ਹੋਵੇ ਨਾ, ਜੇ ਤੁਸੀਂ ਮੰਨਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਸੀਂ ਘਰ ਵਾਪਸੀ ਕਰ ਰਹੇ ਹਾਂ, ਫਿਰ ਤੁਸੀਂ ਸੁਖਬੀਰ ਬਾਦਲ ਨੂੰ, ਮਜੀਠੀਏ ਨੂੰ, ਜਿਨ੍ਹਾਂ ਨੇ ਪੰਜਾਬ ਦਾ ਨੌਜਵਾਨ ਨਸ਼ਿਆਂ ਦੇ ਵਿੱਚ ਦਲਦਲ ਦੇ ਵਿੱਚ ਧਸਾਇਆ, ਨੌਜਵਾਨਾਂ ਨੂੰ ਨਸ਼ਿਆਂ ਦੇ ਆਦੀ ਬਣਾਏ, ਚਿੱਟੇ ਦੇ ਮੌਤ ਦੀ ਘਾਟ ਉਤਾਰਿਆ, ਫਿਰ ਤੁਸੀਂ ਉਹਨਾਂ ਨੂੰ ਬਾਹਰ ਕੱਢਣ ਦੀਆਂ ਗੱਲਾਂ ਕਰਦੇ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਂਦੇ। ਪਰ ਨਹੀਂ, ਤੁਹਾਡੀ ਅਕਾਲੀ ਦਲ ਦੇ ਨਾਲ ਕੋਈ ਮਤਲਬ ਨਹੀਂ, ਤੁਹਾਡਾ ਮਤਲਬ ਬਾਦਲ ਪਰਿਵਾਰ ਨਾਲ ਹੈ, ਸੁਖਬੀਰ ਬਾਦਲ ਨਾਲ ਹੈ। ਤੇ ਉਹਨੇ ਫੋਨ ਮਾਰਿਆ ਹੋਣਾ, ਬੀਬੀ ਕੋਈ ਨਹੀਂ, ਖਡੂਰ ਸਾਹਿਬ ਤੋਂ ਟਿਕਟ ਪੱਕੀ ਹੈ ਤੇਰੀ, ਇਹੀ ਕਿਹਾ ਹੋਣਾ। ਤੇ ਬੀਬੀ ਨੇ ਫਿਰ ਗਲ ਵਿੱਚ ਚੁੰਨੀ ਪਾਈ ਲਈ ਹੋਣੀ ਹੈ। ਪਹਿਲਾਂ ਪਤਾ ਨਹੀਂ ਸਿਰ ਨੰਗਾ ਹੋਣਾ, ਤੇ ਜਦੋਂ ਸੁਖਬੀਰ ਦਾ ਬਾਦਲ ਹੈ ਫਿਰ ਬਣ ਗਈ ਹੋਣੀ ਹੈ ਪੰਥਕ। ਇਹ ਸੱਚਾਈ ਹੈ ਨਾ। ਪਰ ਜਿਹੜੀ ਮੈਂ ਗੱਲ ਕਰੀ ਹੈ, ਹਿੱਕ ਠੋਕ ਕੇ ਕਰੀ ਹੈ। ਇਹ ਦੱਸਿਓ ਮਾੜਾ ਜਿਹਾ ਵੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਘਰ ਵਾਪਸੀ ਹੈ ਜਾਂ ਸੁਖਬੀਰ ਬਾਦਲ ਦੇ ਘਰ ਜਾਣਾ, ਇਹ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।